ਆ। ਨਹੀਂ ਤਾਂ ਫਿਰ ਮੈਨੂੰ ਬੋਲਣਾ ਪੈਣਾ ਹੀ।
ਨਹੀਂ ਮੰਮੀ ਜੀ, ਮੈਂ ਸ਼ਹਿਰ ਹੀ ਗਈ ਹਾਂ।
ਨਹੀਂ ਦੱਸਣਾ ਤੂੰ।
ਕਿਉਂ ਨਹੀਂ ਕੋਹ ਲਿਆਂਦਾ ਕਿਉਂ ਨਹੀਂ?
ਲਿਆਂਦਾ ਤਾਂ।
2 1.
ਫਿਰ ਲਿਆਂਦਾ ਕਿਉਂ ਨਹੀਂ ਕੋਹ ਉਥੋਂ?
ਲਿਆਂਦਾ ਕਿਉਂ ਨਹੀਂ ਆ? ਲਿਆਂਦਾ ਹੈਗਾ ਵੀ।
2 1.
ਜੇ ਸ਼ਹਿਰ ਗਈ ਸੀ ਤੇ ਫਿਰ ਲਿਆਂਦਾ ਕਿਉਂ ਨਹੀਂ ਕੋਹ ਉਥੋਂ?
2 1.
ਜੇ ਸ਼ਹਿਰ ਹੀ ਗਈ ਸੀ ਤੇ ਫਿਰ ਲਿਆਂਦਾ ਕਿਉਂ ਨਹੀਂ ਉਥੋਂ?
ਲਾਂਦਾ ਕਿ।
2 1.
ਜੇ ਗਈ ਸੀ ਸ਼ਹਿਰ, ਉੱਥੋਂ ਫਿਰ ਲੈ ਕੇ ਕਿਉਂ ਨਹੀਂ ਕੋਹ ਆਈ?
ਲਿਆਂਦਾ ਤੇ ਹੈਗਾ ਵਾ ਵੀ ਮੋਟਰ ਤੇ ਰੱਖਿਆ ਵਾ। ਜੇ ਬਹੁਤੀ ਗੱਲ ਆ ਨਾ, ਉੱਥੋਂ ਜਾ ਕੇ ਵੇਖ ਆਓ ਫਿਰ ਤੁਸੀਂ।
ਨਹੀਂ, ਮੇਰੀ ਗੱਲ ਸੁਣ, ਝੂਠ ਤੇ ਝੂਠ ਬੋਲੀ ਜਾਣ ਡਈ ਆ। ਤੇਰੀਆਂ ਸਾਰੀਆਂ ਗੱਲਾਂ ਰੁਪਿੰਦਰ ਨੇ ਸੁਣ ਲਈਆਂ ਵਾ, ਤੂੰ ਪੇਕਿਆਂ ਤੋਂ ਆਈ ਆ।
ਰੁਪਿੰਦਰ ਦਾ ਤੇ ਮੰਮੀ ਜੀ ਕੰਮ ਹੀ ਹੋ।
2 1.
ਮੰਮੀ, ਰੁਪਿੰਦਰ ਦਾ ਤੇ ਕੰਮ ਹੀ।
2 1 start.
Mummy ਜੀ, ਰੁਪਿੰਦਰ ਦਾ ਤੇ ਕੰਮ ਇਹੋ।
ਕੰਮ ਹੀ ਇਹ।
2 1.
ਮੰਮੀ ਜੀ, ਰੁਪਿੰਦਰ ਦਾ ਤੇ ਕੰਮ ਹੀ ਇਹੋ ਆ, ਕੰਧਾਂ ਨਾਲ ਅਲੱਗ-ਅਲੱਗ ਗੱਲਾਂ ਸੁਣਦੀ ਰਹਿੰਦੀ ਕਰਦੀ। ਤੇਰੇ ਤੇ ਵੇਲਾ ਪਤਾ ਨਹੀਂ ਕਿੱਦਾਂ ਦਾ ਆ ਜਾਣਾ।
ਤੇ ਜੇ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਵਾ ਨਾ, ਤੇ ਉੱਥੇ ਬਾਹਰ ਅੰਦਰ ਹੀ ਕਰਿਆ ਕਰ ਆਇਆ ਕਰੋ।
2 1.
ਜੇ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਵਾ ਨਾ, ਤੇ ਬਾਹਰ ਅੰਦਰ ਹੀ ਕਰਿਆ ਕਰੋ।
ਨਾਲੇ ਚੋਰ ਤੇ ਨਾਲੇ ਚਤਰ। ਪੇਕੇ ਤੂੰ ਗਈ ਆ, ਇੱਕ ਤਾਂ ਤੂੰ ਮੈਨੂੰ ਪੁੱਛ ਕੇ ਨਹੀਂ ਗਈ, ਦੂਜਾ ਉੱਤੋਂ ਗੱਲਾਂ ਕਰਨ ਡਈ ਆ। ਮਾਰ ਤੂੰ ਖਿਚੜੀਆਂ ਬਣਾ ਬਣਾ ਮਾਨ ਖਵਾਲਦੀ ਆਈ ਆ ਭਰਾ।
2 1.
ਲੱਗਾ ਹੋਣਾ ਵਾ।
ਆਹੋ, ਭਾਜੀ ਨੂੰ ਭੁਲੇਖਾ ਲੱਗਾ ਵਾ ਤੇ।
ਨਾ ਮੇਰੀ ਗੱਲ ਸੁਣ, ਸੱਚੀ ਗੱਲ ਦੱਸ ਦੇ ਵੀ ਗਈ ਕਿੱਥੇ ਹਾਂ?
ਮੰਮੀ।
2 1.
ਨਹੀਂ ਨਹੀਂ।
ਮੰਨਣ ਹੀ ਨਹੀਂ ਦਈ ਹੈਗੀ।
ਮੰਮੀ ਜੀ, ਤੁਸੀਂ ਇਹਦੀਆਂ ਗੱਲਾਂ ਤੇ ਯਕੀਨ ਕਰਦੇ? ਤੁਸੀਂ ਆਪ ਸੁਣਿਆ? ਜੇ ਆਪ ਸੁਣਿਆ ਹੋ ਤੇ ਮੈਂ ਯਕੀਨ ਕਰਾਂ।
ਤੇ ਕੀ ਗੱਲ, ਮੇਰੇ ਕੰਨ ਬੋਲੇ, ਮੈਨੂੰ ਨੀ ਸੁਣਿਆ?
ਤੇਰਾ ਤਾਂ ਕੋਈ ਲੋਕੀਆਂ ਲਾਉਣਾ।
2 1.
ਕੰਨ ਭਾਵੇਂ ਤੇਰੇ ਬੋਲੇ ਹੋਣ, ਭਾਵੇਂ ਤੈਨੂੰ ਸੁਣਦਾ ਹੋਵੇ, ਪਰ ਤੂੰ
ਨਾਲ ਨਾਲ ਕਹੀ ਵੀ ਜਾਓ ਨਾ।
2 1.
ਪਤਾ ਨਹੀਂ ਦਲਜੀਤ ਹੋਣੀ ਕਿੱਥੇ ਆ, ਕਿੰਨੀਆਂ ਆਵਾਜ਼ਾਂ ਮਾਰੀਆਂ, ਕਿਤੇ ਢਿੱਲੀ ਲੱਗਣ ਦੀ ਆ। ਤੁਸੀਂ ਮੈਨੂੰ ਦੱਸ ਦਿੰਦੇ।
ਦੱਸਣਾ ਕੀ ਪਤਾ, ਤੈਨੂੰ ਪਤਾ ਹੀ ਆ।
ਦਲਜੀਤ ਹੋਣੀ ਸਾਹਮਣੇ ਹੀ ਆ। ਜੇ ਕਰਾਉਣੇ ਹੁੰਦੇ ਤੇ ਹੁਣ ਤੁਸੀਂ ਦਵਾਈ ਲੈਣ ਨਾ ਗਏ ਹੁੰਦੇ? ਐਦਾਂ ਢਿੱਲੇ ਜਿਹੇ ਹੋ ਕੇ ਪਏ ਜੇ ਤੇ ਕਿੱਦਾਂ ਕੱਢਣਾ ਵਾ ਇੰਨਾ ਸਮਾਂ?
ਕੋਈ ਗੱਲ ਨਹੀਂ।
2 1.
ਪੁੱਤ, ਸਮਾਂ ਕੀ ਕੱਢਣਾ ਵਾ, ਨਾਲ ਭਾਜੀ ਤੇਰੇ ਨੂੰ ਮਿਲ ਲੇਗਾ।
ਮੇਰੇ ਭਾਈ ਨੂੰ। ਮੇਰੀ ਗੱਲ ਮੈਂ ਜਾ ਮੇਰੀ ਧੀ ਨਾ ਦਲਜੀਤ ਨੂੰ
2 1.
ਮੇਰੀ ਧੀ ਨਾ ਦਲਜੀਤ ਨੂੰ ਠਾਲ।
ਆਈ ਆ ਜਦੋਂ ਤੁਸੀਂ ਅੰਦਰੋਂ ਬਾਹਰ ਨਹੀਂ ਨਿਕਲਣ ਦੇ।
ਜੋਤ, ਤੂੰ ਕਦੋਂ ਦੀ ਆ ਗਈ ਆ?
ਘੰਟਾ ਹੋ ਗਿਆ ਵਾ ਦਲਜੀਤ ਮੈਨੂੰ
ਉਹ ਯਾਰ, ਦੋਵੇਂ ਹੱਸਣ।
ਆਈ ਨੂੰ ਤੇ ਮੈਨੂੰ ਕਿੰਨਾ ਹੀ ਚਿਰ ਹੋ ਗਿਆ ਵਾ, ਬਸ ਤੁਹਾਨੂੰ ਹੀ ਪਤਾ ਨਹੀਂ।
ਉਧਰ।
ਚਲੋ ਵਧੀਆ ਹੋ ਗਿਆ।
ਹੂੰ ਮੇਰੀ ਗੱਲ ਸੁਣ, ਇੱਕ ਗੱਲ ਦੀ ਸਮਝ ਨਹੀਂ ਆਈ।
2 1.
ਇੱਕ ਮਿੰਟ, ਬਾਕੀ ਕੋਈ ਗੱਲ ਨਹੀਂ, ਮੰਮੀ ਨੂੰ ਫੋਨ ਤੇ ਫੋਨ।
ਹੂੰ ਫੋਨ ਤੇ ਫੋਨ ਕਰਦੇ।
1.
One.
ਬਾਕੀ ਕੋਈ ਨਹੀਂ, ਮੰਮੀ ਨੂੰ ਮੈਂ ਫੋਨ ਕਰਦੀ ਰਹੂੰਗੀ, ਫੋਨ ਤੇ ਪੁੱਛ ਲੂੰਗੀ ਜੇ ਕੁਝ ਚਾਹੀਦਾ ਹੋਊਗਾ ਨਾ ਤੇ ਫਿਰ ਦੇ ਆਵਾਂਗੇ ਜਾ ਕੇ।
ਪਤਾ ਲੱਗਾ ਵਾ?
ਮੈਂ ਮੰਮੀ ਜੀ ਸਾਰੀਆਂ ਗੱਲਾਂ ਸੁਣ ਕੇ ਆਈ ਆ। ਦੋਵੇਂ ਜੀ ਦਏ ਸੀ ਡਰਾਇੰਗ ਰੂਮ ਦੇ ਵਿੱਚ।
ਅੱਛਾ।
ਤੇ ਬੈਠੇ ਤੇ ਦਏ ਇਹ ਮੰਮੀ ਨਹੀਂ ਇਥੋਂ ਗਲਤ ਹੋ ਤੇ ਇੱਥੋਂ।
2 1. 2 1.
ਮੰਮੀ ਜੀ ਦੋਵੇਂ ਜਣੇ ਬੈਠੇ ਸੀ ਵਾਲੀ ਸਗੋਂ ਸਿਰ ਨੂੰ ਚੜਦੀ ਜਾਂਦੀ ਜੇ ਨਾ ਕੋਈ ਗੱਲਬਾਤ ਨਹੀਂ ਕਰੀਦੀ ਹੈਗੀ ਤੇ।
ਚੱਲ ਤੂੰ ਅਗਲ ਕਰ, ਝੂਠ ਬੋਲ ਕੇ ਗਈ ਆ, ਹੁਣ ਸਾਨੂੰ ਪਤਾ ਲੱਗ ਹੀ ਗਿਆ ਨਾ, ਯਕੀਨ ਤੇਰੇ ਤੋਂ ਉੱਠ ਗਿਆ। ਹੁਣ ਕਿੱਦਾਂ ਸਾਨੂੰ ਕਹਿ ਕੇ
2 1.
ਹੁਣ ਯਕੀਨ ਤੇ ਉੱਠ ਗਿਆ ਵਾ ਨਾ, ਗਾਂਹ ਤੋਂ ਕਹਿਣਗੇ ਅਸੀਂ ਸ਼ਹਿਰ ਜਾਣਾ ਵਾ।
ਕੀ ਆ, ਕੀ ਪਤਾ ਕੀ ਹਿਸਾਬ ਆ ਤੇ ਕੀ ਨਹੀਂ। ਉਹੋ ਜਿਹਾ ਇਹ ਜਿਹੜਾ ਨਾਲ ਜਾਂਦਾ।
2 1.
ਉਹੋ ਜਿਹਾ ਮੰਮੀ ਇਹ ਆ, ਕੰਮ ਦੀ ਅਖਰ ਆ ਗਈ।
ਚੱਲ ਮੈਂ ਵੀ ਤੇਰੇ ਨਾਲ ਹੀ ਚੱਲਾਂ, ਇਹਦੀ ਖਬਰ ਲਵਾਂ ਮੈਂ।
ਅਵੇ ਚੱਲ ਜੇ, ਸਾਨੂੰ ਪਤਾ ਨਾ ਲੱਗੇ।
ਤੇ ਮੰਮੀ ਆਵਾਜ਼ ਮਾਰ ਲੈਂਦੇ, ਹੁਣ ਤੁਸੀਂ ਮੇਰੇ ਤੇ ਕਿਤ ਲਾਈ ਜਾਂਦੇ ਇਲਜ਼ਾਮ। ਉਹਨਾਂ ਤੇ ਲਾਉਣਾ ਹੀ ਪੈਣਾ ਵਾ, ਇਦਾਂ ਨਹੀਂ ਕੰਮ ਬਣਨਾ।
ਮੈਂ ਇਹ ਗੱਲ ਮੰਮੀ
ਇਦਾਂ ਨਹੀਂ ਕੰਮ ਬਣਨਾ।
ਕੋਈ ਗੱਲ ਨਹੀਂ, ਕਰ ਲੈਣੀ ਮੈਂ ਜੋਤ ਨੂੰ ਫੋਨ।
ਠੀਕ ਆ, ਨਹੀਂ ਤਾਂ ਫਿਰ ਮੈਨੂੰ ਬੋਲਣਾ ਪੈਣਾ ਹੀ।
ਨਹੀਂ ਮੰਮੀ ਜੀ, ਮੈਂ ਸ਼ਹਿਰ ਹੀ ਗਈ ਹਾਂ।
ਨਹੀਂ ਦੱਸਣਾ ਤੂੰ।
ਕਿਉਂ ਨਹੀਂ ਕੋਹ ਲਿਆਂਦਾ ਕਿਉਂ ਨਹੀਂ?
2 1.
ਫਿਰ ਲਿਆਂਦਾ ਕਿਉਂ ਨਹੀਂ ਕੋਹ ਉਥੋਂ?
ਲਿਆਂਦਾ ਕਿਉਂ ਨਹੀਂ ਆ? ਲਿਆਂਦਾ ਹੈਗਾ ਵੀ।
2 1.
ਜੇ ਸ਼ਹਿਰ ਗਈ ਸੀ ਤੇ ਫਿਰ ਲਿਆਂਦਾ ਕਿਉਂ ਨਹੀਂ ਕੋਹ ਉਥੋਂ?
2 1.
ਜੇ ਸ਼ਹਿਰ ਹੀ ਗਈ ਸੀ ਤੇ ਫਿਰ ਲਿਆਂਦਾ ਕਿਉਂ ਨਹੀਂ ਉਥੋਂ?
ਲਾਂਦਾ ਕਿ
2 1.
ਜੇ ਗਈ ਸੀ ਸ਼ਹਿਰ, ਉਥੋਂ ਫਿਰ ਲੈ ਕੇ ਕਿਉਂ ਨਹੀਂ ਕੋਹ ਆਈ?
ਲਿਆਂਦਾ ਤੇ ਹੈਗਾ ਵਾ, ਵੀ ਮੋਟਰ ਤੇ ਰੱਖਿਆ ਵਾ। ਜੇ ਬਹੁਤੀ ਗੱਲ ਆ ਨਾ, ਉੱਥੋਂ ਜਾ ਕੇ ਵੇਖ ਆਓ ਫਿਰ ਤੁਸੀਂ।
ਨਹੀਂ ਮੇਰੀ ਗੱਲ ਸੁਣ, ਝੂਠ ਤੇ ਝੂਠ ਬੋਲੀ ਜਾਣ ਡਈ ਆ। ਤੇਰੀਆਂ ਸਾਰੀਆਂ ਗੱਲਾਂ ਰੁਪਿੰਦਰ ਨੇ ਸੁਣ ਲਈਆਂ ਵਾ, ਤੂੰ ਪੇਕਿਆਂ ਤੋਂ ਆਈ ਆ।
ਰੁਪਿੰਦਰ ਦਾ ਤੇ ਮੰਮੀ ਜੀ ਕੰਮ ਹੀ ਹੋ।
2 1.
ਮੰਮੀ, ਰੁਪਿੰਦਰ ਦਾ ਤੇ ਕੰਮ ਹੀ।
2 1 start.
Mummy ਜੀ, ਰੁਪਿੰਦਰ ਦਾ ਤੇ ਕੰਮ ਇਹੋ।
ਕੰਮ ਹੀ ਇਹ।
2 1.
ਮੰਮੀ ਜੀ, ਰੁਪਿੰਦਰ ਦਾ ਤੇ ਕੰਮ ਹੀ ਇਹੋ ਆ, ਕੰਧਾਂ ਨਾਲ ਅਲੱਗ-ਅਲੱਗ ਗੱਲਾਂ ਸੁਣਦੀ ਰਹਿੰਦੀ ਕਰਦੀ। ਤੇਰੇ ਤੇ ਵੇਲਾ ਪਤਾ ਨਹੀਂ ਕਿੱਦਾਂ ਦਾ ਆ ਜਾਣਾ।
ਤੇ ਜੇ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਵਾ ਨਾ, ਤੇ ਉੱਥੇ ਬਾਹਰ ਅੰਦਰ ਹੀ ਕਰਿਆ ਕਰਾਇਆ ਕਰੋ।
2 1.
ਜੇ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਵਾ ਨਾ, ਤੇ ਬਾਹਰ ਅੰਦਰ ਹੀ ਕਰਿਆ ਕਰੋ।
ਨਾਲੇ ਚੋਰ ਤੇ ਨਾਲੇ ਚਤਰ। ਪੇਕੇ ਤੋਂ ਗਈ ਆ, ਇੱਕ ਤਾਂ ਤੂੰ ਮੈਨੂੰ ਪੁੱਛ ਕੇ ਨਹੀਂ ਗਈ, ਦੂਜਾ ਉੱਤੋਂ ਗੱਲਾਂ ਕਰਨ ਡਈ ਆ। ਮਾਰ ਤੂੰ ਖਿਚੜੀਆਂ ਬਣਾ ਬਣਾ ਮਾਂ ਨੂੰ ਖਵਾਲਦੀ ਆਈ ਆ ਭਰਾ।
2 1.
ਲੱਗਾ ਹੋਣਾ ਵਾ।
ਆਹੋ, ਭਾਜੀ ਨੂੰ ਭੁਲੇਖਾ ਲੱਗਾ ਵਾ ਤੇ।
ਨਾ ਮੇਰੀ ਗੱਲ ਸੁਣ, ਸੱਚੀ ਗੱਲ ਦੱਸ ਦੇ ਵੀ ਗਈ ਕਿੱਥੇ ਹਾਂ?
ਮੰਮੀ।
2 1.
ਨਹੀਂ ਨਹੀਂ।
ਮੰਨਣ ਹੀ ਨਹੀਂ ਦਈ ਹੈਗੀ।
ਮੰਮੀ ਜੀ, ਤੁਸੀਂ ਇਹਦੀਆਂ ਗੱਲਾਂ ਤੇ ਯਕੀਨ ਕਰਦੇ? ਤੁਸੀਂ ਆਪ ਸੁਣਿਆ? ਜੇ ਆਪ ਸੁਣਿਆ ਹੋ ਤਾਂ ਮੈਂ ਯਕੀਨ ਕਰਾਂ।
ਤੇ ਕੀ ਗੱਲ, ਮੇਰੇ ਕੰਨ ਬੋਲੇ, ਮੈਨੂੰ ਨੀ ਸੁਣਿਆ?
ਤੇਰਾ ਤਾਂ ਕੋਈ ਲੋਕੀਆਂ ਲਾਉਣਾ।
2 1.
ਕੰਨ ਭਾਵੇਂ ਤੇਰੇ ਬੋਲੇ ਹੋਣ, ਭਾਵੇਂ ਤੈਨੂੰ ਸੁਣਦਾ ਹੋਵੇ, ਪਰ ਤੂੰ
ਨਾਲ ਨਾਲ ਕਹੀ ਵੀ ਜਾਓ ਨਾ।
2 1।
ਪਤਾ ਨਹੀਂ ਦਲਜੀਤ ਹੋਣੀ ਕਿੱਥੇ ਆ, ਕਿੰਨੀਆਂ ਆਵਾਜ਼ਾਂ ਮਾਰੀਆਂ, ਕਿਤੇ ਢਿੱਲੀ ਲੱਗਣ ਦੀ ਆ, ਤੁਸੀਂ ਮੈਨੂੰ ਦੱਸ ਦਿੰਦੇ।
ਦੱਸਣਾ ਕੀ ਪਤਾ, ਤੈਨੂੰ ਪਤਾ ਹੀ ਆ।
ਦਲਜੀਤ ਹੋਣੀ ਸਾਹਮਣੇ ਹੀ ਆ, ਜੇ ਕਰਾਉਣੇ ਹੁੰਦੇ ਤੇ ਹੁਣ ਤੁਸੀਂ ਦਵਾਈ ਲੈਣ ਨਾ ਗਏ ਹੁੰਦੇ। ਐਦਾਂ ਢਿੱਲੇ ਜਿਹੇ ਹੋ ਕੇ ਪਏ ਜੇ ਤੇ ਕਿੱਦਾਂ ਕੱਢਣਾ ਵਾ ਇੰਨਾ ਸਮਾਂ?
ਕੋਈ ਗੱਲ ਨਹੀਂ।
2 1।
ਪੁੱਤ, ਸਮਾਂ ਕੀ ਕੱਢਣਾ ਵਾ, ਨਾਲ ਭਾਜੀ ਤੇਰੇ ਨੂੰ ਮਿਲ ਲੇਗਾ।
ਮੇਰੇ ਭਾਈ ਨੂੰ। ਮੇਰੀ ਗੱਲ ਮੈਂ ਜਾ ਮੇਰੀ ਧੀ ਨਾ ਦਲਜੀਤ ਨੂੰ
2 1।
ਮੇਰੀ ਧੀ ਨਾ ਦਲਜੀਤ ਨੂੰ ਠਾਲ।
ਆਈ ਆ ਜਦੋਂ ਤੁਸੀਂ ਅੰਦਰੋਂ ਬਾਹਰ ਨਹੀਂ ਨਿਕਲਣ ਦੇ।
ਜੋਤ, ਤੂੰ ਕਦੋਂ ਦੀ ਆ ਗਈ ਆ?
ਘੰਟਾ ਹੋ ਗਿਆ ਵਾ ਦਲਜੀਤ ਮੈਨੂੰ
ਓ ਯਾਰ, ਦੋਵੇਂ ਹੱਸਣ।
ਆਈ ਨੂੰ ਤੇ ਮੈਨੂੰ ਕਿੰਨਾ ਹੀ ਚਿਰ ਹੋ ਗਿਆ ਵਾ, ਬਸ ਤੁਹਾਨੂੰ ਹੀ ਪਤਾ ਨਹੀਂ।
ਉਧਰ।
ਚਲੋ ਵਧੀਆ ਹੋ ਗਿਆ।
ਹੂੰ ਮੇਰੀ ਗੱਲ ਸੁਣ, ਇੱਕ ਗੱਲ ਦੀ ਸਮਝ ਨਹੀਂ ਆਈ।
2 1।
ਇੱਕ ਮਿੰਟ, ਬਾਕੀ ਕੋਈ ਗੱਲ ਨਹੀਂ, ਮੰਮੀ ਨੂੰ ਫੋਨ ਤੇ ਫੋਨ
ਫੋਨ ਤੇ ਫੋਨ ਕਰਦੇ।
1। 1।
ਬਾਕੀ ਕੋਈ ਨਹੀਂ, ਮੰਮੀ ਨੂੰ ਮੈਂ ਫੋਨ ਕਰਦੀ ਰਹੂੰਗੀ, ਫੋਨ ਤੇ ਪੁੱਛ ਲੂੰਗੀ ਜੇ ਕੁਝ ਚਾਹੀਦਾ ਹੋਊਗਾ ਨਾ ਤੇ ਫਿਰ ਦੇ ਆਵਾਂਗੇ ਜਾ ਕੇ।
ਪਤਾ ਲੱਗਾ ਵਾ?
ਮੈਂ ਮੰਮੀ ਜੀ ਸਾਰੀਆਂ ਗੱਲਾਂ ਸੁਣ ਕੇ ਆਈ ਆ। ਦੋਵੇਂ ਜੀ ਦੇ ਹੀ ਡਰਾਇੰਗ ਰੂਮ ਦੇ ਵਿੱਚ।
ਅੱਛਾ।
ਤੇ ਬੈਠੇ ਤੇ ਦੇ ਇਹ ਮੰਮੀ ਨਹੀਂ ਇਥੋਂ ਗਲਤ ਹੋ ਤੇ ਇੱਥੋਂ।
2 1। 2 1।
ਮੰਮੀ ਜੀ ਦੋਵੇਂ ਜਣੇ ਬੈਠੇ ਸੀ ਵਾਲੀ ਸਗੋਂ ਸਿਰ ਨੂੰ ਚੜਦੀ ਜਾਂਦੀ ਜੇ ਨਾ ਕੋਈ ਗੱਲਬਾਤ ਨਹੀਂ ਕਰੀਦੀ ਹੈਗੀ ਤੇ।
ਚੱਲ ਤੂੰ ਅਗਲ ਕਰ, ਝੂਠ ਬੋਲ ਕੇ ਗਈ ਆ, ਹੁਣ ਸਾਨੂੰ ਪਤਾ ਲੱਗ ਹੀ ਗਿਆ ਨਾ, ਯਕੀਨ ਤੇਰੇ ਤੋਂ ਉੱਠ ਗਿਆ, ਹੁਣ ਕਿੱਦਾਂ ਸਾਨੂੰ ਕਹਿ ਕੇ
2 1।
ਹੁਣ ਯਕੀਨ ਤੇ ਉੱਠ ਗਿਆ ਵਾ ਨਾ, ਗਾਂ ਤੋਂ ਕਹਿਣਗੇ ਅਸੀਂ ਸ਼ਹਿਰ ਜਾਣਾ ਵਾ।
ਕੀ ਆ, ਕੀ ਪਤਾ ਕੀ ਹਿਸਾਬ ਆ ਤੇ ਕੀ ਨਹੀਂ। ਉਹੋ ਜਿਹਾ ਇਹ ਜਿਹੜਾ ਨਾਲ ਜਾਂਦਾ।
2 1।
ਉਹੋ ਜਿਹਾ ਮੰਮੀ ਇਹ ਆ, ਕੰਮ ਦੀ ਅਖਰ ਆ ਗਈ।
ਚੱਲ ਮੈਂ ਵੀ ਤੇਰੇ ਨਾਲ ਹੀ ਚੱਲਾਂ, ਇਹਦੀ ਖਬਰ ਲਵਾਂ ਮੈਂ।
ਅਵੇ ਚੱਲ ਜੇ, ਸਾਨੂੰ ਪਤਾ ਨਾ ਲੱਗੇ।
ਤੇ ਮੰਮੀ ਆਵਾਜ਼ ਮਾਰ ਲੈਂਦੇ, ਹੁਣ ਤੁਸੀਂ ਮੇਰੇ ਤੇ ਕਿਤੇ ਲਾਈ ਜਾਂਦੇ ਇਲਜ਼ਾਮ। ਉਹਨਾਂ ਤੇ ਲਾਉਣਾ ਹੀ ਪੈਣਾ ਵਾ, ਇਦਾਂ ਨਹੀਂ ਕੰਮ ਬਣਨਾ।
ਮੈਂ ਗੱਲ ਮੰਮੀ
ਇਦਾਂ ਨਹੀਂ ਕੰਮ ਬਣਨਾ।
ਕੋਈ ਗੱਲ ਨਹੀਂ, ਕਰ ਲੈਣੀ ਮੈਂ ਜੋਤ ਨੂੰ ਫੋਨ।
ਨਾ ਨਾ।